ਗਿਆਨ ਦੇ ਦਸ ਮੋਤੀ। ਜਿੱਤਣ ਲਈ ਜੇ ਕੋਈ ਚੀਜ਼ ਹੈ ਤਾਂ ਉਸ ਦਾ ਨਾਮ ਹੈ ਪਿਆਰ। ਪੀਣ ਲਈ ਜੇ ਕੋਈ ਚੀਜ਼ ਹੈ ਤਾਂ ਉਸ ਦਾ ਨਾਂ ਹੈ ਕ੍ਰੋਧ। ਖਾਣ ਲਈ ਜੇ ਕੋਈ ਚੀਜ਼ ਹੈ ਤਾਂ ਉਹ ਹੈ ਗਮ। ਦੇਣ ਲਈ ਕੋਈ ਚੀਜ਼ ਹੈ ਤਾਂ ਉਹ ਹੈ ਦਾਨ। ਕਰਨ ਦੇ ਲਈ ਕੋਈ ਚੀਜ਼ ਹੈ ਤਾਂ ਉਸ ਦਾ ਨਾਮ ਹੈ ਦਇਆ। ਲੈਣ ਦੇ ਲਈ ਕੋਈ ਚੀਜ਼ ਹੈ ਤਾਂ ਉਹ ਹੈ ਗਿਆਨ। ਕਹਿਣ ਦੇ ਲਈ ਕੋਈ ਚੀਜ਼ ਹੈ ਤਾਂ ਉਹ ਹੈ ਸੱਚ। ਰੱਖਣ ਲਈ ਕੋਈ ਚੀਜ਼ ਹੈ ਤਾਂ ਹੈ ਇੱਜ਼ਤ। ਉਹ ਚੀਜ਼ ਜਿਸ ਨੂੰ ਸੁੱਟਣ ਦੀ ਜ਼ਰੂਰਤ ਹੈ, ਉਹ ਹੈ ਈਰਖਾ, ਅਤੇ ਉਹ ਵਸਤੂ ਜਿਸ ਨੂੰ ਛੱਡਣ ਦੀ ਜ਼ਰੂਰਤ ਹੈ, ਉਹ ਹੈ ਮੋਹ, ਮੋਹ ਮਾਇਆ, ਜੋ ਕਿ ਇਨਸਾਨ ਨੂੰ ਹਮੇਸ਼ਾ ਜੰਜੀਰਾਂ ਵਿੱਚ ਜਕੜ ਕੇ ਰੱਖਦਾ ਹੈ। ਇਹਨਾਂ ਦਸ ਗਿਆਨ ਦੇ ਮੋਤੀਆਂ 'ਤੇ ਅਮਲ ਕਰੋ ਅਤੇ ਆਪਣਾ ਜੀਵਨ ਸਫਲਾ ਕਰੋ। ਧੰਨਵਾਦ।